ਖਿੱਚ ਗਿਆ ਖਿੱਚ ਗਿਆ ਖਿੱਚ ਗਿਆ, ਹੁਣ ਦੇਗਾ।
ਮੈਂ ਤੁਹਾਨੂੰ ਆਹੀ ਗੱਲ ਕਹਿਣਾ, ਜਦੋਂ ਮਰਜ਼ੀ ਆ ਜੀ, ਠੀਕ ਆ? ਨਹੀਂ ਨਹੀਂ
ਧਮਕੀ ਬਾਈ ਕਭੀ ਨਹੀਂ, ਕਦੇ ਜ਼ਿੰਦਗੀ 'ਚ ਨਹੀਂ ਕੀਤਾ।
ਦੱਸ ਕੇ ਹਟਾਈ ਸਾਨੂੰ, ਦੱਸ ਕੇ ਹਟਾਈ।
ਇਹ ਵਾਹ ਨੀਰਾ ਮਾਰਦਾ ਵੀਰੇ, ਆ
ਹੁਣ ਖਿਜਾ ਜਿੰਨਾ ਮਰਜੀ,
ਓਏ
ਬੋਲੂ
ਜਿੰਨਾ ਮਰਜੀ ਖਿਜਾ
ਤਾਂ ਹਾਂਜੀ, welcome back guys, ਕੀ ਹਾਲ ਚਾਲ ਆ ਸਾਰਿਆਂ ਦੇ? ਹੋਪ ਕਰਦਾ ਸਾਰੇ ਬਹੁਤ ਹੀ ਜ਼ਿਆਦਾ ਘੈਂਟ ਹੋਵੋਗੇ। ਘੈਂਟ ਜੇ ਕਿਊ ਐਨ ਵਿੱਚ ਬਾਈ ਸਾਰਿਆਂ ਦਾ ਸਵਾਗਤ ਆ। ਤੇ ਅੱਜ ਦਾ ਕਿਊ ਐਨ ਏ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲਾ, ਮਤਲਬ ਬਹੁਤ ਹੀ ਜਿਹੜੇ ਸੀਕ੍ਰੇਟ ਸੀਗੇ ਉਹ ਰਿਵੀਲ ਨਹੀਂ ਹੋਏ ਸੀਗੇ ਕੈਰੀ ਚਾਹਲ ਦੇ, ਮੇਰੇ ਤੇ ਬਾਕੀ ਹੋਰ ਟੀਮ ਦੇ, ਉਹ ਕਰਨੇ ਆ ਬਾਈ।
ਬਾਈ।
ਤੇ
ਮੇਰੇ ਨਾਲ ਕਰਿਓ ਬਾਈ, ਮੈਂ ਤੁਹਾਡੇ ਛੱਤਰ ਮਾਰੂੰਗਾ ਬਾਈ ਯਾਰ।
ਨਹੀਂ ਬਾਈ, ਦੇਖੋ ਬਾਈ, ਉਹ
ਆ ਬੰਦੂਕ ਪਈ ਆ ਵੀਰੇ ਕੋਲੇ,
ਮੈਂ ਚੱਲਾ ਵੀਰੇ।
ਇਹ ਉਹ ਚੱਲਿਆ।
ਉਹ ਚੱਲਿਆ ਬਾਈ ਜਿਹਦੇ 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 ਸਭ ਤੋਂ ਵੱਧ ਆ।
ਉਹ ਤੇਰਾ ਵੀ ਕੁਐਸਚਨ ਹੈਗਾ, ਇੱਧਰ ਆ ਜਾ। ਜੇ ਤੂੰ ਚਲੇਗਾ ਮੈਂ ਕੁਐਸਚਨ ਦਾ ਗਲਤ ਰਿਪਲਾਈ ਕਰੂੰਗਾ।
ਓਏ ਉਹ ਵੀਡੀਓ ਵੀ ਲਾਈ ਚਲਾ ਗਿਆ, ਵੀਡੀਓ ਵੀ ਲਾਈ ਚਪੇੜ ਵਾਲੀ।
ਆ ਜਾ, ਹਾਂ ਲਾਊਂਗਾ। ਆ ਗਿਆ, ਵਾਪਸ ਆ ਗਿਆ ਬਾਈ। ਮੈਂ ਤੇਰੇ
ਅਬੇ ਇਹ ਦੋਵਾਂ ਦੀ ਆ, ਹਿੰਦੀ ਵੀ ਤੇ ਹਿੰਦੀ ਵੀ, ਦੋਵਾਂ ਦੀ ਇੱਕ ਵੀਡੀਓ ਚਪੇੜਾ ਮਾਰਦੇ ਇੱਕ ਦੂਜੇ ਦੇ
ਵੀਰੇ ਉਹ
ਵੀਰੇ ਉਹ ਲਾਈਦਾ ਸੌਣ ਲੱਗੇ ਆ ਤੋਂ ਬਾਅਦ ਮੈਂ ਤੁਹਾਨੂੰ ਬੁਲਾਣਾ ਹੈਗਾ ਕਦੇ।
ਉਹ ਵੀਡੀਓ ਇਹਨਾਂ ਦੀ ਨਾ ਘੱਟੋ ਘੱਟ ਦੋ ਹਜ਼ਾਰ ਅਠਾਰਾਂ ਦੀ ਆ, ਉਹ ਦੇਖ ਜਿਵੇਂ ਬਲੈਕਮੇਲ ਕਰ ਰਿਹਾ ਇਹਨਾਂ ਨੂੰ।
ਬਾਈ। ਇਹਨਾਂ ਦੋਵਾਂ ਤੋਂ ਇੱਕ ਨੇ ਤੇ ਚਪੇੜ ਪਈ, ਤੁਸੀਂ ਆਪ ਹੀ ਗੈਸ ਕਰੋ।
ਮੈਂ ਤਾਂ ਇਹਨੇ ਬੁੱਟਰ ਵੀਰੇ ਨੂੰ ਕੁਛ ਕਹਿੰਦਾ।
ਦਿਖਾਊਂਗਾ ਕਿਹਦੇ, ਤੁਸੀਂ ਆਪ ਹੀ ਦੱਸ ਦਿਓ ਕਿਹਦੇ ਕਿਹਦੇ ਚਪੇੜਾ ਵੱਜੀ ਸੀ।
ਤਾਂ ਹੀ ਨਹੀਂ, ਨਾ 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 ਦੱਸੋ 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 ਨਾ ਆ, ਤੁਸੀਂ ਆਪਦੀ ਬੇਇੱਜ਼ਤੀ ਕਰਾਓਗੇ, ਕੋਈ ਫਾਇਦਾ ਨਹੀਂ।
ਉਹ ਰਹਿਣ ਦੇ, ਓਏ ਰਹਿਣ ਦੇ, ਦੋਨਾਂ ਦੀ ਹੋਏਗੀ, ਦੋਨਾਂ ਦੇ ਪੀਤਾ
ਉਹ ਇਹਦਾ ਨੱਕ ਕਿੱਥੇ ਢੱਕ ਪਿਆ?
ਨਾ
ਭਾਈ ਦਾ ਰਿਪਲਾਈ ਇਹ ਆ, ਪਤਾ ਨਹੀਂ ਕਿਹੜਾ ਵਾ, ਐਕਸ ਐਕਸ ਤੂਰ ਆ, ਕੋਈ ਗਲਤ ਜੇ ਆ ਬਲੀ ਮੈਸੀ ਆ।
ਰਿਪਲਾਈ ਨਹੀਂ ਵੀਰੇ, ਮੈਸੇਜ ਰਿਪਲਾਈ ਤੂੰ ਕਰੇਗਾ
ਰਿਪਲਾਈ ਮੈਂ ਕਰੂੰਗਾ ਵੀ ਭੁੱਲ ਗਿਆ ਸੀਗਾ ਥੋੜਾ ਜਿਹਾ, ਘਬਰਾ ਗਿਆ ਸੀਗਾ।
ਬਈ। ਪਹਿਲਾਂ ਪਹਿਲਾਂ ਤਾਂ ਬਈ ਮੇਰਾ ਬਈ ਬਈ ਨਹੀਂ, ਪਹਿਲਾਂ ਤਾਂ ਮੇਰਾ ਸਵਾਲ ਆ ਬਾਈ। ਆ ਕਰੀ ਵੀਰੇ, ਆਹ ਅੱਖਾਂ ਸੋਨੀਆਂ ਲਾਲ ਕਾਹਤੋਂ, ਲੋਕੀ ਤੁਹਾਨੂੰ ਗਲਤ ਸਮਝਦੇ ਆ।
ਹਾਂਜੀ ਹਾਂਜੀ ਭਾਜੀ, ਹਾਂਜੀ।
ਮੈਂ ਵੀਰੇ ਮਾੜਾ ਜਿਹਾ ਪਾਣੀ ਆਏ ਅੱਖਾਂ ਦੇ ਵਿੱਚ ਵੀ ਮਾਰ ਲਾ ਨਾ, ਜਮਾ ਥੋੜਾ ਜਿਹਾ ਹੀ ਪਾਣੀ, ਨਾ ਨਾ ਪਾਣੀ
ਪਾਣੀ ਹੈ ਉਂਗਲਾਂ
ਹੂੰ ਉਹ ਨਹੀਂ, ਸਹੀ ਗੱਲ ਆ, ਮੈਂ ਵੀ ਦੇਖਿਆ ਉਹਨੇ ਕੱਦੂ ਜਵਾਈ ਕਰਕੇ ਆਇਆ ਨਾ ਜੀ।
ਮੇਰੀ ਆ। ਜਦੋਂ ਮੈਂ
ਬੋਲਟਰਾ ਕੱਦੂ ਕਰਕੇ ਆਏ ਅਸੀਂ।
ਹਾਂ ਹਾਂ ਤੇ
ਜਦੋਂ ਮੇਰੀ ਅੱਖਾਂ ਲਾਲ ਹੁਣ ਸਮਝ ਲਿਆ ਕਰੋ ਵੀ ਮੈਂ ਨਹਾਤਾ।
ਦਿਖਾਈ ਦੇ।
ਵਾਹ ਠੀਕ ਆ।
ਅੱਛਾ, ਮਤਲਬ ਉਹ ਨਹਾਉਂਦਾ ਨਹੀਂ।
ਅਸੀਂ ਮੈਂ ਹਫ਼ਤੇ ਬਾਅਦ ਹੁਣ ਦੇਖੀਆਂ, ਹਫ਼ਤੇ ਬਾਅਦ ਨਾਤਾ ਤੂੰ।
ਓਏ ਫੇਰ ਉਹ ਭੰਮੀ ਪਰੇ ਤੋਂ ਆਉਂਦੇ ਹੋਏ ਸੁੱਕ ਵੀ ਜਾਂਦੀ ਆ।
ਕੱਪੜਾ ਯਾਰ ਜਿਹੜੀ ਸੌਕੇ ਹੁੰਦੀ ਨਾਲ।
ਚਲੋ ਬਈ, ਸਭ ਤੋਂ ਪਹਿਲਾਂ ਬਾਈ ਕੁਐਸਚਨ ਬਾਈ ਬੁੱਟਰ ਵੱਲੋਂ ਆ ਰਿਹਾ।
ਤੇ ਬਾਈ ਜ਼ਿਆਦਾ ਮੈਨੂੰ ਵੈਸੇ ਮੋਸਟਲੀ ਤੇਰੇ ਲਈ ਆਏ ਆ ਬਾਈ ਪੁੱਛਣੇ, ਚਲ ਬੰਦੇ ਵੀ ਆ। ਕੈਰੀ ਬਾਈ ਤੂੰ ਐ ਦੱਸ ਕੀ ਖਾ ਕੇ ਜੰਮਿਆ ਵਾ? ਇਹ ਬਾਈ ਤੂਰ ਦਾ ਮੈਸੇਜ ਆਇਆ ਮੈਨੂੰ।
ਇਹਦੀ ਮਾਂ ਨੂੰ ਪਤਾ ਨੀ ਕਿਹੜੀ ਫੀਮ ਦੀ ਲੀਕ ਆ ਕੇ ਜੰਮਿਆ ਵਾਲਾ ਲੋਟ ਹੀ ਨਹੀਂ ਆਉਂਦਾ ਇਹ।
ਦੱਸ ਬਾਈ ਕੈਰੀ ਕੀ ਖਾ ਕੇ ਜੰਮਿਆ ਤੂੰ ਇੰਨੇ ਪੰਗੇ ਲੈਣਾ ਰਹਿਣਾ ਹਨਾ, ਹਰੇਕ ਤੂੰ ਚੱਲ ਜਿਹੜਾ ਫੂਡ ਉਹ ਚ ਤੂੰ ਜਿੱਤੇ ਆਨਾ ਜਿੱਤੇ ਆਨਾ ਹੋਰ ਤੂੰ
ਕਸ਼ਮੀਰੀ ਐਪਲ ਬਾਈ, ਉਹ ਗਿਆ ਲਾਲ ਕੱਛਾ ਪਾਈ ਫਿਰਦਾ ਬਾਈ, ਭੁੱਖੇ ਢਿੱਡ ਜੰਮਿਆ ਬਾਈ, ਜੇ ਸਾਡਾ ਫੂਡ ਜਿੱਤਦਾ ਹੈ।
ਹਨਾ, ਕਿੰਨੇ ਪੰਗੇ ਲੈਂਦਾ ਵਾ, ਪੰਗੇ ਪੁੰਗੇ ਲੈ ਕੇ ਵੀ ਤੇਰੇ ਸੱਟ ਨਹੀਂ ਵੱਜਦੀ।
ਵੀਰੇ। ਇਹਦਾ ਤਾਂ ਆਣਾ ਆਣਾ
ਹਾਂਜੀ ਆਹੋ ਆਹੋ, ਫੂਡ ਚੈਲੰਜ ਵਿੱਚ ਇਹਦਾ ਬਾਈ ਇਹ ਹਾਲ ਆ।
ਕੀ ਮੈਨੂੰ ਮੈਨੂੰ ਤਾਂ ਦਿਖਾ ਦਿਓ, ਮੈਨੂੰ ਮੈਨੂੰ ਤਾਂ ਦਿਖਾ ਦਿਓ, ਮੈਨੂੰ ਤਾਂ ਦਿਖਾਉਂਦੇ
ਇਹ ਇਹ ਸੱਚੀ ਇਹ ਚੀਜ਼ ਹੁੰਦੀ ਆ
ਖਤਮ ਵੀਰੇ।
ਦੇਖਿਓ
ਇੱਕ ਇੱਕ
ਬਾਈ,
ਹੋਰ
ਵਾਰ ਦਿਖਾ ਤਾਂ ਆ ਵੀਰੇ, ਨਾਲ ਹੀ ਆ ਵੀ ਇਹ ਕੈਰੀ ਆ ਵੀਰੇ।
ਇਹ ਰੀਅਲ ਵਾਲ ਰਿਐਲਿਟੀ ਆ, ਰਿਐਲਿਟੀ ਹੋਈ ਆ ਮੇਨ। ਤੇ ਬਾਈ ਅਗਲਾ ਕੁਐਸਚਨ ਇਹ ਆ, ਉਹ ਤੇ ਆ ਬਾਈ ਉਹਦੇ ਕੈਮਰਾ ਕਰਦੇ ਬਾਈ, ਵੀ ਪੀ ਐਨ ਬੁਆਏ ਦੀ ਫੁੱਲ ਸਟੋਰੀ ਬਾਰੇ ਕੀ ਕੀ ਚੱਕਰ ਆ, ਕੀ ਸਿਸਟਮ ਆ ਨਾ, ਸਾਰਾ ਕਲੀਅਰ ਕਰੋ ਮਾੜਾ ਆ।
ਹਾਂ, ਇਹ ਮੈਂ ਤੁਹਾਨੂੰ ਦੱਸ ਦੇਣਾ
ਇਹ ਬਾਈ ਆਇਆ ਸੀਗਾ ਵੀ ਤੂਰ ਵੱਲੋਂ ਹੀ ਆਇਆ ਵਾ। ਇਹ ਯਾਰ ਚੱਕਰ ਇਹ ਪੈ ਗਿਆ, ਹਰਸ਼ੀ ਭਰਾ ਆਪਣਾ ਵਲੌਗ ਬਣਾ ਰਿਹਾ ਸੀਗਾ, ਉਹ ਫੋਨ ਫਾਨ ਮਾੜਾ ਮੋਟਾ ਇਦਾਂ ਦਿਖਾਤਾ ਜਿਵੇਂ ਮੈਂ ਦਿਖਾਤਾ, ਇੱਥੇ ਇਹਦਾ ਵੀ ਪੀ ਐਨ ਚੱਲਦਾ ਸੀ।
ਬੁੱਟਰ ਦਾ ਵੀ ਲੱਗਿਆ ਹੋਇਆ, ਬੁੱਟਰ ਦਾ ਵੀ ਪੇ ਲੱਗਿਆ ਹੋਇਆ।
ਨਹੀਂ ਬਾਈ ਆਪਣਾ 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 ਵਾਈਫਾਈ ਚੱਲਦਾ ਬਾਈ ਜੀ, ਨਹੀਂ ਆਪਣਾ ਵਾਈਫਾਈ ਚੱਲਦਾ ਬ్రో।
ਜਾ ਬੰਦ ਕਰਤਾ, ਉਹ ਬੰਦ ਕਰਤਾ ਓਏ ਬਾਈ। ਕਮੈਂਟ ਕਰੋ ਬਾਈ ਜਾ ਕੇ ਇੰਸਟਾਗ੍ਰਾਮ ਤੇ ਬਾਈ ਵੀਪੀਐਨ ਵੀਰੇ।
ਤੇ ਉਹ ਚੱਕਰ ਵਿੱਚ ਇਹਨਾਂ ਨੂੰ ਬੜੇ ਕਮੈਂਟ ਆਉਣ ਲੱਗ ਗਏ ਸੀ, ਮਤਲਬ ਮੈਂ ਨਾ ਕਲੈਪ ਕੀਤੀ, ਘੱਟੋ ਘੱਟ ਨੱਬੇ ਕਮੈਂਟ ਆਏ ਉਹ ਚ ਵੀਪੀਐਨ ਵੀਪੀਐਨ ਵੀਪੀਐਨ।
ਵੀਰੇ, ਮੈਨੂੰ ਡੇਲੀ ਆਉਂਦੇ ਆ ਯਾਰ, ਮੈਂ ਹੀ ਕਰਾਂ ਯਾਰ।
ਹਾਏ ਵਸਾਉਣ ਲੱਗੇ ਬੜਾ ਬਾਈ, ਨਾ ਕਿਆ ਕਰੋ ਜਵਾਕ ਨੂੰ ਯਾਰ, ਜਾਂ ਕਿਆ ਕਰਨਾ।
ਨਹੀਂ ਯਾਰ ਵੀਰੇ, ਨਾ ਹੀ ਕਿਹਾ ਕਰੋ ਯਾਰ, ਮੈਂ ਤਾਂ ਨਹੀਂ ਦੇਖੇ
ਇੱਕ ਟਾਈਮ ਤੇ ਰੋਣ ਲੱਗਾ ਹੋ ਜਾਂਦਾ ਬਾਈ ਸਾਡਾ ਜਵਾਕ। ਅਗਲਾ ਹੈਗਾ ਕੁਐਸਚਨ ਚਾਲ ਗੋਤ ਆ ਤੇਰੇ ਵਾਲੇ ਗੋਤ ਵੱਲੋਂ ਹੀ। ਅੱਜ ਤੱਕ ਕੈਰੀ ਦੀ ਕਿੰਨੀ ਵਾਰ ਛਿਤਰੌਲ ਹੋ ਗਈ ਬਾਈ? ਯਾਰ ਦੱਸ ਦੇ, ਦੱਸ ਦੇ, ਐ ਦੱਸ ਕਿੰਨੀ ਵਾਰ, ਕਿਵੇਂ ਦਿਨ
ਕੋਈ ਗਿਣਤੀ ਨਹੀਂ ਬਾਈ।
ਬਾਈ ਦੇ ਕੈਰੀ ਕੈਰੀ ਇਹ ਦੱਸ, ਆਪਾਂ ਨੂੰ ਇੱਕ ਵਾਰੀ ਵੀ ਲੜੇ ਆ, ਤੂੰ ਬੁੱਟਰੀ
ਦਿਨ ਚ ਕਿੰਨੀ ਵਾਰੀ ਹੁੰਦੀ ਆ
ਮੈਂ ਮੈਂ ਤੇ ਬੀਂਗ ਜ਼ਿੰਦਗੀ 'ਚ ਵੀਰੇ ਕਦੇ ਵੀ ਨਹੀਂ, ਨੌ ਤੱਕ ਵੀ ਨਹੀਂ ਮਾਰਿਆ।
ਤੈਨੂੰ ਕਾਹਤੋਂ ਕੁੱਟਦਾ ਬਾਈ? ਕੋਈ ਤਾਂ ਵੈਰ ਹੈਗਾ ਨਾ। ਇਹ ਇਹਦਾ ਕਾਹਤੋਂ ਆ?
ਬਾਈ? ਇਹ ਲੜਦੇ ਆ ਨਾ, ਇਹ ਲੜਦੇ ਆ ਨਾ,
ਸਾਲਾ ਦੰਦੀ ਤੋਂ ਦੰਦੀ ਮਾਰੀ ਤੂੰ ਮੇਰੇ ਸਾਲੇ ਦਾ
ਉਹ ਮੈਂ
ਇਹ ਲੜਦੇ ਆ ਨਾ,
ਨਿਸ਼ਾਨ।
ਮਾਰੀ ਆ, ਉਹ ਮੈਂ ਮਾਰੀ ਆ।
ਇਹ ਲੜਦੇ ਆ, ਲੜ ਪਿੱਛੇ ਵੀ ਲੜ ਪੈਂਦੇ ਆ, ਇਹਨਾਂ ਦਾ ਕੋਈ ਦੀਨ ਮਾਨ ਨਹੀਂ ਪਤਾ
ਐਵੇਂ ਲੜਦੇ ਆ, ਮੂੰਹ ਨਾਲ ਲੜਦੇ ਆ, ਤੇਰੇ ਨੂੰ ਕੁੱਟਦੇ ਤਾਂ ਨਹੀਂ ਗੇ ਵੀਰੇ।
ਬਾਈ ਮੂੰਹ ਨਾਲ ਲੜਦੇ ਆ, ਅਸੀਂ ਮੂੰਹ ਨਾਲ ਲੜਦੇ ਆ।
ਤੂੰ ਤਾਂ ਯਾਰ ਕੁੱਟ ਇੱਕ ਮਿੰਟ ਇੱਕ ਮਿੰਟ ਵੀਰੇ, ਇੱਕ ਮਿੰਟ।
ਛਿਤਰੌਲ ਦੀ ਗੱਲ ਬਾਈ ਕਲੀਅਰ ਕਰਦਾ ਕਿੰਨੀ ਵਾਰ ਬਾਈ। ਅਸਲ ਗੱਲ ਨਾ ਇਹ ਬੋਲ ਜ਼ਿਆਦਾ ਜਾਂਦਾ, ਬਾਅਦ ਚ ਇਹ ਭੱਜ ਹੁੰਦਾ ਨਹੀਂ, ਫਿਰ ਇਹਦੇ ਕੁੱਟ ਪੈਣੀ ਜ਼ਰੂਰੀ ਆ ਬਾਈ।
ਅੱਛਾ ਬਾਈ ਦੇਖੋ, ਇਹਦੇ ਕਿੱਥੇ ਕਿੱਥੇ ਨਹੀਂ ਕੁੱਟੇ, ਇੱਥੇ ਮੈਂ ਬੈਠਾ ਉੱਥੇ ਵੀ ਇਹਨੂੰ ਇਹਨੇ ਕੁੱਟਿਆ, ਉੱਥੇ ਵੀ ਕੁੱਟਿਆ, ਇੱਥੇ ਵੀ ਕੁੱਟਿਆ, ਇੱਥੋਂ ਤੱਕ ਹੀ ਭਰਾਵਾ ਉਸ ਖੇਤਾਂ 'ਚ ਵੀ ਕੁੱਟਿਆ ਵਾ, ਆਪਦੇ ਘਰੇ ਲਿਆ ਕੇ ਵੀ ਕੁੱਟਿਆ, ਤੂੰ ਕਿੱਥੇ ਨਹੀਂ ਕੁੱਟਿਆ ਓਏ?
ਉੱਥੇ ਵੀ ਕੁੱਟਿਆ। ਪਿਆਰ ਵਾਦਾ, ਪਿਆਰ ਬਾਈ, ਪਿਆਰ ਦੇਖ ਆ ਦੇ,
ਆਪਣੀ ਟੀਮ ਚੋਂ ਇਹ ਕੋਈ ਇਹੋ ਜਿਹਾ ਬੰਦਾ,
ਇਹ ਕਿਹੜਾ ਪਿਆਰ ਆ?
ਪਿਆਰ ਵਾਦਾ।
ਸਿਰ ਪਾੜਾ ਬੁੱਟਰ ਦਾ, ਸਿਰ ਪਿਆਰ ਵਧਾਈਏ।
ਟੀਮ 'ਚ ਕੋਈ ਨਹੀਂ ਨਹੀਂ ਆਪਣੀ ਟੀਮ 'ਚ ਕੋਈ ਇਹੋ ਜਿਹਾ ਬੰਦਾ ਜਿਹਨੂੰ ਤੂੰ ਨਹੀਂ ਕੁੱਟਿਆ ਜਾਂ ਜਿਹਨੂੰ ਕੁੱਟਣ ਦੀ ਧਮਕੀ ਨਹੀਂ ਦਿੱਤੀ?
ਉਹ ਉਹ ਜਿਹੜਾ ਉਹ ਜਿਹੜਾ ਨਵਾਂ ਜਵਾਕ ਆਇਆ ਉਹਨੂੰ ਨੀ ਦਿੱਤੀ।
ਧਮਕੀ ਤਾਂ ਹਰ ਨੇ ਦਿੱਤੀ
ਉਹਨੇ ਵੀ
ਇਹਨੂੰ ਆ, ਹੁਣੇ ਹੁਣੇ ਦੇ ਕੇ ਹਟੇ ਇਹਨੂੰ ਤਾਂ ਧਮਕੀ ਤੂੰ, ਇਹਨੂੰ ਆ ਇਹਨੂੰ ਓਏ
ਕਿਨੂੰ
ਵੀਡੀਓ ਬਣਾ ਲੈਣ ਦੋ ਥੋੜੀ ਭੈਣ।
ਬਟ ਆ ਧਮਕੀ ਵੀਰੇ, ਧਮਕੀ ਦੇਖ ਲਓ ਵੀਰੇ,
ਸਿੱਧਾ ਕੇ ਫੋਰ ਕੇ ਜੋੜੀ ਗਈ।
ਬੜੀ ਗਈ। ਕਹਿੰਦਾ ਮੈਂ ਧਮਕੀ ਨਹੀਂ ਦਿੱਤੀ, ਕਹਿੰਦਾ ਕਹਿੰਦਾ ਵੀਡੀਓ ਤੁਹਾਡੀ ਦੀ।
ਓ ਯਾਰ ਮੇਰਾ ਕੰਟਰੋਲ ਨਹੀਂ ਹੁੰਦਾ, ਮੈਂ ਇਹ ਉੱਠ ਕੇ ਜਾਵਾਂ ਪੁੱਟ ਕੇ ਆਵਾਂ।
ਆਹ ਦੇਖ ਲਓ ਬਾਈ, ਆਹ ਦੇਖ ਲਓ,
ਓਏ ਓਏ ਓਏ, ਜਜ਼ਬਾਤਾਂ ਤੇ ਕਾਬੂ ਰੱਖ।
ਇਹ ਲਓ ਬਾਈ, ਚੱਲਦੇ ਚੱਲਦੇ ਵਲੌਗ ਜੀ ਬਾਈ, ਚੱਲਦੇ ਵਲੌਗ ਜੀ ਕਰਨ ਲੱਗ ਗਿਆ।
ਚੱਲ ਚੁੱਪ ਹੋ ਕੇ ਬੈਠੋ, ਚੁੱਪ ਹੋ ਕੇ।
ਹੁਣ
ਇਹ ਢੀ ਕੱਟਣਾ ਚਾਹੀਦਾ।
ਨਹੀਂ, ਚੁੱਪ ਚੁੱਪ ਚੁੱਪ।
ਦੇਖੋ ਬਾਈ, ਹੁਣ
ਬਾਈ ਤੁਸੀਂ ਪੈੜ ਪੈੜ ਦੇ ਮੂਰੇ ਦੋ ਟਾਇਰ ਲਾ ਦਿਓ। ਹਰਸ਼ ਭਾਜੀ ਆਓ, ਭਾਜੀ ਲਵਾਓ
ਆਇਆ ਬਾਈ, ਨਾਲ ਲਵਾ ਦੇ ਉਹਨੂੰ ਕਿ ਆਇਆ ਨਾਲ ਲਵਾ ਦੇ, ਲਵਾਓ ਅਸੀਂ ਰੈਡੀ।
ਲਵਾ ਦੋ
ਦੋ ਟਾਇਰ।
ਕਹਿੰਦਾ ਪੈੜ ਪੈੜ ਮੂਹਰੇ ਦੋ ਟਾਇਰ ਲਵਾ ਦਿਓ, ਆਇਓ ਬਾਈ ਅਸੀਂ ਰੈਡੀ ਆ ਲਵਾਉਣ ਲਈ,
ਹਾਂ ਬਾਈ ਆਓ ਜੀ ਆਓ,
ਆ ਜਾਓ। ਕੀ ਮਤਲਬ?
ਆ ਕੇ ਨਾਲ ਲਵਾਉਣ,
ਬਸ ਦੋ ਟਾਇਰ ਲਵਾਉਣੇ ਆ, ਟਾਇਰ ਲਵਾਓ ਆ ਕੇ, ਉਹ ਕਹਿ ਰਿਹਾ ਇਹ ਲਵਾਵਾਂਗੇ।
ਨਹੀਂ ਨਹੀਂ ਆਪਾਂ ਲਵਾਵਾਂਗੇ ਹੁਣ ਤੇ ਯਾਰ, ਸੌਖੀ ਆ। ਤੇਰੇ ਮੂਹਰੇ ਲੱਗ ਜਾਂਦੇ ਆ ਆਪਾਂ
ਸਕੂਟਰ ਦੇ ਮੂਹਰੇ ਲੱਗ ਜਾਂਦੇ ਆ
ਇਹਦੇ ਵੀ ਲਾਵਾਂਗੇ।
ਫਿਰ ਓਏ ਪੇਪਰ ਤੋਂ ਚਾਰ ਲਈ, ਇੱਕ ਦੋ ਤਿੰਨ ਚਾਰ, ਜਿਵੇਂ ਅੱਜ ਦੇਖਿਆ ਹੀ ਆਪਾਂ।
ਲਾ ਕੇ ਦੇਖਾਂ, ਟਰਾਈ ਕਰਾਂਗੇ ਬਾਈ।
ਡਨ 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 ਡਨ।
ਅਗਲਾ ਵਲੌਗ ਦੇਖੋ ਵੀ Beingbrand ਤੇ ਬਾਈ। ਤੇ ਅਗਲਾ ਕੁਐਸਚਨ ਬਾਈ, ਤੁਹਾਡਾ ਬੁੱਟਰ ਪਿੰਡ ਆ, ਮੇਰਾ ਤੋਂ ਪਿੰਡ ਆ ਬਾਈ, ਜਦੋਂ ਬੁੱਟਰ ਆਏ ਤੁਸੀਂ ਦੱਸਿਓ, ਜਰੂਰ ਮਿਲ ਕੇ ਜਾਵਾਂਗੇ ਬਾਈ। ਮੇਰਾ ਬੁੱਟਰ ਪਿੰਡ ਨਹੀਂ ਆ, ਮੇਰਾ ਬੁੱਟਰ ਸਰਨੇਮ ਆ ਤੇ ਪਿੰਡ ਮੇਰਾ ਬਾਈ ਦਾਇਆ ਵਾ, ਪਿੰਡ ਜਗਰਾਉਂ ਰਹਿਣਾ ਵਾ, ਜਗਰਾਉਂ ਆ ਕੇ ਮਿਲ ਜਿਓ ਬਾਈ।
ਬੁੱਟਰ ਬਾਈ, ਉਹ ਬੁੱਟਰ ਵਾਲਿਆ, ਉਹ ਬੁੱਟਰ ਵਾਲਿਆ ਵੀਡੀਓ
ਠੀਕ ਹੈ,
ਬਣਾ ਲੈਣ ਦੋ, ਬਣਾ ਲੈਣ ਦੋ ਵੀਰੇ,
ਬਣਾਉਂਦੇ ਨਹੀਂ ਆ ਕਿ ਨਹੀਂ ਯਾਰ? ਤੁਸੀਂ ਜਵਾਕ ਆ ਯਾਰ, ਉਹ ਵੀਡੀਓ ਬਣਾਉਂਦਾ ਯਾਰ।
ਐ ਵੇਖ ਐ ਕਰ ਰਿਹਾ।
ਤੂੰ ਹੀ ਆ ਉਹਨੂੰ ਤਾਂ ਕਰ ਰਿਹਾ ਵੀਰੇ, ਬਣਾ ਲੈਣ ਦੋ ਵੀਰੇ ਵੀਡੀਓ।
ਇਹਨੇ ਕਿਹਾ, ਕਹਿੰਦਾ ਕਰ ਕਰ।
ਚੁੱਪ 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 ਹਾਂ।
ਮੈਂ ਨਹੀਂ ਚਾਹੁੰਦਾ ਬਾਈ ਇਹ ਕੀ ਹੁੰਦਾ ਟਾਈਟਲ ਅਲੱਗ ਪਵੇ, ਕਿਉਂ ਨੇ ਤੋਂ ਕੋਈ ਅਲੱਗ ਜਿਹਾ ਟਾਈਟਲ ਨਾ ਪਵੇ।
ਆ ਦੇਖ ਲਓ ਬਈ, ਯਾਰ ਮਿਲ ਗਿਆ ਧਮਕੀ ਬਾਈ, ਇਹੀ ਨੋਟ ਕਰ ਰਹੀ, ਕਹਿੰਦਾ ਉਹਨੂੰ ਨੀ ਧਮਕੀ ਮਿਲੀ, ਇੱਕ ਹੀ ਰਹਿ ਗਿਆ ਉਹਨੂੰ ਵੀ ਬਾਈ ਉਹਦੀ ਜਾਨ ਦੀ ਧਮਕੀ ਦੇਤੀ ਵੀਰੇ।
ਓ ਯਾਰ ਮੈਂ ਤਾਂ ਇਹ ਕਿਹਾ ਬਾਈ, ਮੈਂ ਟਾਈਟਲ ਅਲੱਗ ਨਹੀਂ ਪਾਉਣਾ ਚਾਹੁੰਦਾ, ਇਹ ਚ ਕੀ ਹੋ ਗਿਆ? ਮਤਲਬ ਮੈਂ ਹੋਰ ਨਹੀਂ ਕੋਈ ਟਾਈਟਲ ਪਾਉਣਾ ਚਾਹੁੰਦਾ, ਮੈਂ ਤਾਂ ਇਹ ਕਿਹਾ ਬਾਈ ਯਾਰ ਤੂੰ ਗਲਤ ਸੋਚ ਗਿਆ ਜਾ ਯਾਰ।
ਤੂੰ ਪਤਾ ਕੀ ਪਾਉਣਾ, ਤੂੰ ਪਾਉਣਾ ਚਾਹੁੰਦਾ ਵਾ ਬਾਈ ਜਵਾਕਾਂ ਦੇ ਪਾਈ ਬਾਈ, ਕੋਈ ਨਾ ਤੈਨੂੰ ਸਟ੍ਰਾਈਕ ਆਉਣੀ ਆ, ਸਾਡਾ ਕੀ ਜਾਣਾ ਵਾ।
ਉਹ ਇਹ ਵੀ ਯਾਰ ਜਵਾਕ ਤੇ ਰੱਬ ਦਾ ਰੂਪ ਆ ਯਾਰ,
ਜਵਾਕ ਕੁੱਟੇਗਾ ਤਾਂ ਬਾਈ, ਜਵਾਕ ਬਾਈ ਕੁੱਟੂਗਾ ਇਹਨੂੰ ਸਟ੍ਰਾਈਕ ਆਊਗੀ ਬਾਈ। YouTube ਬਾਈ ਬਚਾ ਰਹੀ ਆ ਜਵਾਕਾਂ ਨੂੰ ਵੀਰੇ, ਸਾਨੂੰ ਵੀ ਨਾ ਕੁੱਟਿਆ ਕਰ।
ਜਵਾਕ ਯਾਰ ਬਚਾ ਰਹੀ ਆ ਬਾਈ, ਬਚਾ ਰਹੀ ਆ, ਪਾਸੋਂ ਕੁੱਟੇ ਜਵਾਕ।
ਕਹਿ ਤੈਨੂੰ ਗੱਲ ਦੱਸਾਂ, ਗੱਲ ਦੱਸਾਂ ਤੈਨੂੰ ਇੱਕ ਪੂਰੀ ਤਗੜੀ, ਜਦੋਂ ਉਹਦੀ ਕੁੱਟ ਤੋਂ ਬਚਣਾ ਵਾ, ਜਵਾਕ ਕਲੀਨ ਸ਼ੇਪ ਜੀ ਕਰਾ ਕੇ ਜਵਾਕਾਂ ਦੇ ਕੱਪੜੇ ਪਾ ਲਾ।
ਹਾਂ ਹਾਂ
YouTube ਲੋਕ ਤੇ ਜਵਾਕ ਇਹਨੂੰ ਸਟ੍ਰਾਈਕ ਆਊਗੀ, ਉਹ ਕੁੱਟਣ ਤੇ ਫੇਰ ਨਹੀਂ ਤੈਨੂੰ ਕੁੱਟਦਾ ਇਹ
ਜਵਾਕ ਆ, ਸਹੀ ਗੱਲ ਆ। ਇੱਕ ਵਾਰੀ ਵਾਰਨਿੰਗ ਤਾਂ ਆ ਗਈ ਆ ਬਾਈ, ਹੁਣ ਸਿੱਧਾ ਸਟ੍ਰਾਈਕ ਹੀ ਹੋਣੀ ਆ।
ਉਹ ਪਰ ਇਹਦਾ ਉਹ ਵੀ ਲਾ ਓਏ, ਇਹਦਾ ਇਹਦੇ ਹਿਸਾਬ ਨਾਲ ਤਾਂ ਮੈਂ ਜਵਾਕ ਹੀ ਲਾਦਾ, ਦਾਦਾ ਪੋਤਾ ਦਾ ਲਾ ਦੇ ਦੋਨੇ।
ਬਾਈ। ਇਹ ਪਤਾ ਕੀ ਕੀਤਾ ਜਿਹੜਾ ਬੁੱਟਰ ਨਾ, ਇਹਨਾਂ ਦਾ ਇਹਨੂੰ ਕੁੱਟਿਆ ਫੜ ਕੇ ਵਲੌਗ 'ਚ, ਉਦੋਂ ਬਾਅਦ ਸਟ੍ਰਾਈਕ ਆ ਗਈ।
ਆ ਉਹ ਸੀਗਾ ਪਨਿਸ਼ਮੈਂਟ
ਕਿਹਨੂੰ ਕੁੱਟਿਆ ਸੀਗਾ?
ਤੈਨੂੰ ਤੈਨੂੰ ਉਹ ਤੇ ਪਿੰਡ ਪਿੱਠ ਤੇ ਤੇਰੇ ਮਾਰੇ ਗਏ ਨੇ।
ਸੀਗੀ, ਉਹਨੇ ਮਾਰੇ ਨਹੀਂ ਸੀਗੇ, ਆਹ ਮਾਰੇ ਸੀਗੇ, ਪੈਰ ਤੇ ਨਹੀਂ ਮਾਰੇ ਸੀਗੇ।
ਅੱਗੇ ਤੋਂ ਬਾਅਦ ਨੀ ਵੀਰਾ ਮਾਰਦਾ ਵੀਰੇ, ਆ
ਹੁਣ ਖਿਜਾ ਜਿੰਨਾ ਮਰਜੀ,
ਓਏ
ਬੋਲੂ ਵੀਰੇ।
ਜਿੰਨਾ ਮਰਜੀ ਖਿਜਾ, ਤੇ ਕੁੱਟਦਾ ਨਹੀਂ ਤੈਨੂੰ ਮੈਂ ਕੋਈ ਨਾ, ਮੈਂ ਵੀਡੀਓ ਬਣਾਉਂਗਾ।
ਆ ਜਾ, ਵੀਡੀਓ ਆਪਣੇ ਦੋਨਾਂ ਦੀ ਆ, ਲਾਈਵ ਚ ਚੱਲੂ, ਲਾਈਵ ਚ।
ਬੁੱਟਰ ਕਰ ਐਡ ਆ ਬਾਈ ਕਲਿੱਪ
ਕਰਾਂ ਆ ਆ ਚੱਲਣ ਲੱਗੀ ਆ, ਰੁਕੋ ਰੁਕੋ ਬਾਈ, ਨਵੀਂ ਕਲਿੱਪ ਲੱਗਣ ਲੱਗੀ ਆ।
ਇੱਥੇ ਕਿਤੇ ਬਾਈ ਕਲਿੱਪ ਲੱਗੀ ਹੋਊਗੀ।
ਲਾਦਾ ਮੈਂ ਟੈਕ ਕੇ ਬਹਿ ਜਾ, ਨਵੀਂ ਕਲਿੱਪ ਹੁਣੀ ਲੱਗ ਜਾਣੀ ਆ। ਮੈਂ ਪੰਜ ਸਾਲ ਤੋਂ ਸੰਭਾਲ ਕੇ ਰੱਖੀ ਆ।
ਮੇਰਾ ਮੇਰੇ ਯਾਰ ਤੇਰੇ ਵਧੀਆ ਲੱਗਾ ਮੇਰੇ।
ਏਦਾਂ ਬਹਿਣਾ, ਏਦਾਂ ਹੀ ਦੇਖਣਾ ਚਾਹੁੰਦਾ ਮੈਂ ਤੈਨੂੰ, ਤੈਨੂੰ ਵੀ ਏਦਾਂ ਹੀ। ਚਲੋ ਬਾਈ ਹੁਣ ਆਪਾਂ ਅਗਲੇ ਤੇ ਆਉਂਦੇ ਆ। ਤੁਹਾਡੀ ਲਾਈਫ ਦਾ ਏਮ ਕੀ ਆ ਵੀਰੇ? ਮੇਰਾ ਬਾਈ ਏਮ ਕੀ ਇਹੀ ਆ ਕਿ ਮੈਂ ਰੋਜ਼ ਕੈਰੀ ਨੂੰ ਕੁੱਟਾਂ, ਬੜਾ ਵਧੀਆ ਲੱਗਦਾ ਵਾ, ਸਵਾਦ ਆਉਂਦਾ।
ਮਤਲਬ ਇਹ ਰੋਜ਼ ਰੋਜ਼ ਚਾਹੁੰਦਾ ਵੀ ਕੈਰੀ ਇਹਨੂੰ ਬੋਲੇ।
ਆਹਾ ਬਾਈ ਦੇ ਪਿਆਰ ਵੱਧ ਹੈ, ਇਹ ਤਾਂ ਮੈਂ ਉੱਤੋਂ ਮਨ ਤੋਂ ਕਹਿਣਾ ਯਾਰ, ਵਧੀਆ
ਹਾਂ
ਕੱਲ ਮੈਨੂੰ ਕੀ ਕਹਿੰਦੀ,
ਲੱਗਦਾ
ਅੱਛਾ,
ਅਨਫੋਲੋ ਕਰ ਦੇਣਾ ਜੇ ਕੈਰੀ ਮੈਨੂੰ ਅੱਜ ਤੋਂ ਬਾਅਦ ਬੋਲਿਆ। ਜਿਹੜੇ ਬੰਦੇ ਨੂੰ ਮੈਂ ਅਨਫੋਲੋ ਕਰਦਾ ਉਹ ਬੰਦੇ ਲਈ ਮੇਰਾ ਸਾਰਾ ਕੁਝ ਖਤਮ।
ਇਹ। ਇਹ ਦੇਖੋ ਯਾਰ, ਇੱਕ ਟਾਈਮ ਸੀਗਾ ਕਿਆ ਹਾਂ, ਇਹ ਤਾਂ ਸਟੋਰੀ ਅੱਗੇ ਆ, ਉਹ ਚ ਵੀ ਦੱਸਾਂਗੇ ਕਿਉਂ ਤੈਨੂੰ ਮੈਂ ਕਿਹਾ। ਵੀਰੇ ਹਰਸ਼ ਤੁਹਾਡਾ ਕਦੋਂ ਦਾ ਦੋਸਤ ਬਣਿਆ ਵਾ? ਦੱਸੋ ਹੀ ਕਦੋਂ ਦਾ ਬਣਿਆ ਤੂੰ ਮੇਰਾ ਦੋਸਤ?
ਬਹੁਤ ਟਾਈਮ ਹੋ ਗਿਆ, ਦਸ ਪੰਦਰਾਂ ਸਾਲ ਹੋ ਗਏ।
ਇਹ ਮੇਰਾ ਦੋਸਤ ਉਦੋਂ ਦਾ ਬਣਿਆ ਵਾ ਜਦੋਂ ਅਸੀਂ ਸੱਤਵੀਂ ਹੁੰਦੇ ਸੀ ਅਸੀਂ। ਇਹ ਮੇਰਾ ਦੋਸਤ ਟੂਟੀਆਂ ਕੋਲ ਖੜ ਕੇ ਬਣਿਆ, ਟੂਟੀਆਂ ਕੋਲ ਖੜਿਆ ਸੀਗਾ।
ਉਹਦਾ ਬਹੁਤ ਤਗੜੀ ਸਟੋਰੀ ਆ ਵੀਰੇ, ਉਹ ਨਹੀਂ ਦੱਸ ਸਕਦੇ ਵੀਰੇ, ਵਿਆਹੇ ਗਏ ਬਾਈ, ਹੁਣ ਨਹੀਂ ਦੱਸ ਸਕਦੇ ਜੀ।
ਇਹ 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 ਉਦੋਂ ਬਣਿਆ ਸੀਗਾ। ਇਹ ਸਟੋਰੀ ਬਾਹਲੀ ਘੈਂਟ ਆ, ਇਹ ਇਹ ਦੱਸ ਨਹੀਂ ਸਕਦੇ ਬਾਈ, ਇਹ ਨਹੀਂ ਦੱਸ ਸਕਦੇ ਗੇ।
ਮੇਰੀ ਗਾਰੰਟੀ ਆ ਤੁਸੀਂ ਕੁੜੀ ਪਿੱਛੇ ਖੜੇ ਹੋਵੋਗੇ ਦੋਨੇ
ਤੇ ਇੱਕ ਕਮੈਂਟ ਆਇਆ,
ਨਹੀਂ
ਜਣੇ।
ਨਹੀਂ ਨਹੀਂ ਇੰਨੇ ਬਈ ਇੰਨੇ ਦਾ ਤੇ ਅਸੀਂ ਸਿਆਣੇ ਰਹੇ ਆ
ਨਹੀਂ, ਪਿੱਛੇ ਨਹੀਂ ਖੜੇ, ਬੁੱਟਰ ਉਹ ਜ਼ਹਿਰੀ ਸੀ ਵੀਰੇ, ਤੈਨੂੰ ਪਤਾ ਨਹੀਂ।
ਬਈ। ਆ ਆਇਆ ਬਾਈ, you are married? By married ਯਾਰ, ਕਿੰਨਾ ਟਾਈਮ ਹੋ ਗਿਆ ਤੱਕ ਤੁਹਾਨੂੰ ਇਹ ਨਹੀਂ ਪਤਾ ਮੈਰਿਡ ਆ। ਵਧੀਆ ਗੱਲ ਆ,
ਹੁਣ ਪੈਣਗੀਆਂ ਚਪੇੜਾਂ, ਉਹ ਤਾਂ ਪਤਾ ਹੀ ਆ।
ਮਜ਼ਾਕ ਕਰਦਾ। ਬੁੱਟਰ ਬਾਈ ਤੁਸੀਂ ਇੱਕ ਬਾਈਕ ਦਾ ਗਿਵ ਅਵੇ ਕਰ ਦਿਓ,
ਕਹਿੰਦਾ
ਇੱਕ ਬਾਈਕ ਦਾ ਬਾਈ ਤੁਸੀਂ ਸਾਨੂੰ ਆਪਦੀ ਬਾਈਕ ਦੇ ਕੇ ਜਾਓ, ਫਿਰ ਉਹ ਵੀ ਅਸੀਂ ਕੱਦੂ ਹੀ ਸਿੱਟਦੇ ਆ, ਇਹ ਤੁਸੀਂ ਕਹਿ ਸਕਦੇ ਹੋ, ਪਰ ਸਾਡਾ ਹੌਸਲਾ ਨਹੀਂ ਪੈਣਾ, ਸਾਡਾ ਪੈੜ ਪੈੜ ਅਸੀਂ ਤੁਹਾਨੂੰ ਦੇ ਦਈਏ, ਇੰਨੇ ਰੀਝਣ ਅਸੀਂ ਉਹ ਮੋਡੀਫਾਈ ਕਰਾਇਆ।
ਬਾਈ ਕਿਹਦਾ ਬਾਈ ਇੱਕ ਸਾਡਾ ਹੌਸਲਾ ਨਹੀਂ ਵਹਿੰਦਾ ਬਾਈ। ਸਾਡੇ ਬੋਰਡ ਨੇ ਡੈਂਟ ਕਢਾਉਣ ਵਾਲੇ ਪਏ ਆ, ਤੁਹਾਨੂੰ ਕਿਵੇਂ ਕਿੱਧਰੋਂ ਕਰ ਦਈਏ ਬਾਈ ਦੱਸ।
ਕੈਰੀ ਨੂੰ ਕੁਛ ਨਾ ਕਿਹਾ ਕਰੋ ਯਾਰ, ਬਹੁਤ ਸਾਊ ਆ ਬਾਈ।
ਸਮਝ ਗਏ ਨਾ ਵੀ
ਦੇਖੋ ਇੱਕ ਤਾਂ ਹੁੰਦਾ ਨਾ ਬੰਦਾ ਸ਼ਕਲੋਂ ਸਾਊ ਲੱਗਦਾ, ਇਹ ਤਾਂ ਮੇਰਾ ਸਾਲਾ ਸ਼ਕਲੋਂ ਵੀ ਨਹੀਂ ਸਾਊ ਲੱਗਦਾ।
ਬਈ ਇਹ ਪਹਿਲਾਂ ਨਹੀਂ, ਜਾਓ ਜਾਓ। ਨਹੀਂ ਨਹੀਂ, ਉਹ ਵੀ ਛੱਡੋ ਬਾਈ, ਆ ਕੱਛਾ ਦੇਖ ਲਓ ਬਾਈ ਇਹਦਾ, ਇਹ ਸਾਊ ਸਾਊ ਬੰਦਾ ਰੰਗ ਪਾਉਂਦਾ ਬਾਈ।
ਬਾਈ ਮੈਂ ਕੁੱਤਾ ਹੋਊ ਸਾਰੀ ਉਮਰ ਬਲੌਗ ਦੇ ਵਿੱਚ ਭੌਂਕ ਭੌਂਕ ਕੇ ਗੱਲ ਕਰਿਆ ਕਰੂੰਗਾ। Beingsardar ਹੁਣੀ ਦਿਖਾ ਦੇ ਤਾਂ ਥੱਲੇ ਦੀ ਹਾਲ ਤੇ ਕੱਛਾ ਵੀ ਨਹੀਂ ਪਾਇਆ।
ਤੂੰ ਕਦੋਂ ਦੇਖ ਲਿਆ?
ਤੂੰ ਕਿਦੋਂ ਦੇਖਿਆ? ਚੱਲ ਛੱਡ ਗੱਲ ਰਹਿ।
ਛੱਡ,
ਹਾਂ, ਤੁਹਾਡੀ ਯਾਰੀ ਕਿੰਨੀ ਪੁਰਾਣੀ ਆ, ਤੁਸੀਂ ਕਿਵੇਂ ਕਿਵੇਂ ਮਿਲੇ ਹਨਾ? ਹੁਣ ਉਹ ਗੱਲ ਤੇ ਆ ਗਏ ਆ। ਕੈਰੀ ਨੂੰ ਬਾਈ ਅਸੀਂ ਉਦੋਂ ਮਿਲੇ ਸੀਗੇ ਜੋ ਕੈਰੀ ਅਮਨ ਨਾਲ ਰਹਿੰਦਾ ਹੁੰਦਾ ਸੀਗਾ, ਚੁੱਪ ਚਪੀਤੇ ਹਨਾ, ਆਰਾਮ ਨਾਲ ਬੈਠਣਾ ਮੋਟਰਸਾਈਕਲ ਤੇ ਮੈਂ ਤੇ ਹਰਸ਼ ਨੇ
ਇਹਨੂੰ ਫੁੱਦੂ ਸਮਝਣਾ।
ਮੈਂ ਤੁਹਾਨੂੰ ਸਮਝਦਾ ਹੁੰਦਾ ਸੀਗਾ ਵੀ ਇਹ ਯਾਰ ਕੋਈ ਕਰ ਦੂਗਾ ਤੁਸੀਂ
ਤੂੰ ਸਾਹਮਣੇ ਹੁੰਦੇ ਸੀ, ਅਸੀਂ ਬਾਈ ਇਹਨੂੰ ਸਾਹਮਣੇ ਹੁੰਦੇ ਸੀ, ਇਹਨੇ ਸਾਡੇ ਝਾਕਣਾ।
ਚੱਲ ਸਾਲਿਆ,
ਸੱਚੀ ਮੈਂ ਤੁਹਾਨੂੰ ਸਮਝਦਾ, ਪਤਾ ਕੀ ਚੱਕਰ ਆ,
ਹੁਣੀ ਹੁਣੀ ਇਹਨੇ ਮੈਸੇਜ ਆਏ ਹੋਣਗੇ ਬਿਗ ਫੈਨ ਬਿਗ ਫੈਨ ਉੱਤੇ
ਆਏ ਹੋਣਗੇ।
ਇੱਕ ਵੀ ਨਹੀਂ ਕਦੇ ਜ਼ਿੰਦਗੀ 'ਚ ਨਹੀਂ ਕੀਤਾ।
ਦੱਸ ਕੇ ਹਟਾਈ ਸਾਨੂੰ, ਦੱਸ ਕੇ ਹਟਾਈ ਜਜ਼ਬਾਤੀ ਹੋ ਕੇ ਤੇ
ਨਹੀਂ ਨਹੀਂ ਨਹੀਂ, ਆ ਲੈ ਚੱਕ
ਹੁਣੀ ਆਨਸੈਂਡ ਮਾਰੂਗਾ ਹੁਣੀ।
ਜਜ਼ਬਾਤੀ। ਇਹ ਇਹਦਾ ਆਈਡੀ ਆਈ ਨਵੀਂ, ਇਹ ਤਾਂ ਆਈਡੀ ਨਵੀਂ
ਆ ਫੋਨ
ਇਹ ਹਾਂ ਆਈਡੀ ਨਵੀਂ ਆ, ਸਾਨੂੰ ਫੁੱਦੂ ਬਣਾਉਂਦਾ ਬਾਈ
ਆ।
ਬਾਈ ਤੈਨੂੰ ਲੈ ਤਾ ਉਹ ਹਰ ਤੈਨੂੰ ਨਹੀਂ ਲਿਖਿਆ ਸੌ ਲੱਗੇ।
ਦੇਖ ਲਓ।
ਮੈਂ ਤੈਨੂੰ ਵੀ ਲਿਖਿਆ ਉਹ ਸ਼ੁਰੂ ਤੋਂ ਜਾਣਦਾ ਬਿੱਗ ਫੈਨ ਦੀ ਕੋਲੇ ਆ ਕੇ ਕਹਿ ਦੂਗਾ ਜੇ ਵੀਰੇ ਹੁੰਦੇ ਤਾਂ।
ਲਿਖਿਆ ਦੇਣਾ ਦੋਨਾਂ ਦੀ, ਚੱਲ ਉਦਾਂ ਗੱਲ ਕਰਦਾ।
ਵੀਰੇ ਤੂੰ ਦੱਸਿਆ ਹੀ ਵੀਰੇ ਸਾਨੂੰ ਯਾਰ, ਖਾਦੀ
ਦੱਸਿਆ ਸੀ
ਨਹੀਂ ਨਹੀਂ ਮੈਨੂੰ ਆਏ
ਪੀਤੀ ਚ
ਮੁੱਕਰ ਗਿਆ,
ਸੀ,
ਵੀਰੇ।
ਦੇਖੋ ਮੁੱਕਰ ਗਿਆ।
ਨਹੀਂ ਨਹੀਂ ਮੈਂ ਕਿਹਾ ਬਲੌਗ ਡੇਲੀ ਦੇਖਦਾ ਹੁੰਦਾ ਸੀ, ਆਏ ਦੱਸਿਆ ਸੀ।
ਇਹ ਕਿਤੇ ਦਾ ਕਿੰਨਾ ਸ਼ਰਮਾਉਂਦਾ, ਦੱਸ ਯਾਰ, ਫਿਰ ਕੀ ਹੋ ਗਿਆ ਯਾਰ ਜੇ ਤੂੰ, ਫਿਰ ਕੀ ਹੋ
ਕਹਿੰਦੇ ਯਾਰ ਤੂੰ ਹਰਸ਼ ਦਾ ਫੈਨ ਆ, ਲੈ
ਓ ਯਾਰ ਭਰਾ ਵਾ ਫੈਨ ਵੀ
ਗਿਆ ਯਾਰ?
ਮੈਂ ਮੈਂ ਉਹਦਾ
ਆ
ਚੱਲ ਚੱਲ ਭਰਾ, ਹਾਂ ਮੈਂ ਵੀ ਕਹਿ
ਫੈਨ ਆ ਯਾਰ।
ਫੈਨ
ਉਹ ਫੈਨ ਹੁੰਦਾ
ਦਿੰਦਾ
ਵੀ ਭਰਾ ਹੀ ਹੁੰਦੇ ਨੇ, ਫੈਨ ਵੀ ਭਰਾ ਹੀ ਹੁੰਦੇ ਨੇ।
ਜਿਹੜੇ ਬੰਦੇ ਨੂੰ ਆਪਾਂ ਨਹੀਂ ਜਾਂਦੇ ਡੇਲੀ ਤਾਂ ਪਿਆਉਂਦਾ ਹੁੰਦਾ ਸੀ, ਡੇਲੀ ਤਾਂ ਆਉਂਦਾ ਹੁੰਦਾ ਸੀ ਮੈਂ
ਹਾਂ ਫੈਨ ਵੀ ਭਰਾ ਹੀ ਹੁੰਦੇ ਆ।
ਅਗਲਾ ਕੁਐਸਚਨ ਇਹ ਆ ਬਾਈ, ਤੁਹਾਡਾ ਘਰ ਹਰਸ਼ ਦੇ ਘਰ ਤੋਂ ਕਿੰਨਾ ਕੁ ਦੂਰ ਆ?
ਦੋ ਕਿਲੋਮੀਟਰ। ਮੈਂ ਮੈਂ ਤਾਂ ਯਾਰ ਹੁਣ ਤੂੰ ਗਾ ਮਿਹਨਤੀ ਕਰਾਉਣੀ ਆ ਮੈਂ ਕਹਾਂ
ਇੰਨਾ ਹੀ ਡੇਢ ਕਿਲੋਮੀਟਰ ਹੋਊਗਾ।
ਆਹ ਡੇਢ ਦੋ ਲੈ ਦਸ ਵਾਲੇ ਹੈ ਕਿੱਡੇ
ਆ ਇੰਨਾ ਕੀ ਆ ਬਾਈ, ਮੁੱਕ ਦੀ ਗੱਲ ਆ, ਦੋ ਤੋਂ ਪੰਜ ਮਿੰਟ ਬਾਅਦ
ਆ ਨਾ ਪੜੀ ਕੈਰੀ ਨੇ ਡੈਸ ਪੰਗੇ ਕਿਉਂ ਲੈਂਦਾ
ਫੁੱਦੂ ਆ ਬਾਈ, ਸਾਰੇ ਫੁੱਦੂ ਆ ਬਾਈ ਇਹ।
ਡੈ ਹਾਂ ਕੈਰੀ ਨੇ ਡੈਸ਼ ਪੰਗੇ ਕਾਹਤੋਂ ਲੈਂਦਾ ਵਾ? ਵੀ ਸੱਟ ਸੱਟ ਖਾਊਗਾ। ਸਹੀ ਗੱਲ ਆ ਬਾਈ, ਤੂੰ ਸੱਟ ਖਾਏਂਗਾ, ਪਰ ਇਹ ਸੱਟ ਵੱਜਦੀ ਨਹੀਂ ਬਾਈ, ਜੇ ਸੱਟ ਵੱਜੀ ਵੀ ਜਾਵੇ।
ਬਾਈ?
ਓਹੋ ਠੀਕ ਆ ਠੀਕ ਆ ਠੀਕ ਆ, ਚਲੋ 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 ਪੰਗੇ ਲਓ।
ਬਾਈ ਜੇ ਸਾਡਾ ਬਾਕੀ ਚੀਜ਼ਾਂ ਖਾਂਦਾ, ਸੱਟ ਵੀ ਇੱਕ ਸੈਕਿੰਡ ਦੀ ਖਾ ਲੈਂਦਾ ਬਾਈ ਇਹ।
ਲਚਕ ਲਚਕੀਲਾ ਬਾਈ ਮੈਂ ਬਹੁਤ ਜ਼ਿਆਦਾ ਯਾਰ, ਮੈਨੂੰ ਪਤਾ
ਇਹ ਵੀ ਗੱਲ ਆ ਬਾਈ, ਲਚਕੀਲਾ ਵਾ,
ਇਹ ਬਾਈ ਜੀ, ਇਹ ਪਹਿਲਾਂ ਬਾਈ ਜੀ ਰਾਜਸਥਾਨ ਵਿੱਚ ਨਾ ਉਹ ਬੈਲੀ ਡਾਂਸ ਕਰਦਾ ਹੁੰਦਾ ਸੀ ਬਾਈ ਇਹ, ਤਾਂ ਇਹਨਾਂ ਲਚਕੀਲਾ ਬਾਈ ਇਹ।
ਬਈ।
ਲਚਕੀਲਾ ਬਣ ਗਿਆ ਉਹਦੇ ਨਾਲ।
ਉਹ ਜਿਹੜੀ ਰਾਜਸਥਾਨ ਦੀਆਂ ਸਭ ਤੋਂ ਸੋਹਣੀਆਂ ਕੁੜੀਆਂ ਹੁੰਦੀਆਂ ਮੇਰੇ ਪਿੱਛੇ ਨੱਚਦੀਆਂ ਹੁੰਦੀਆਂ ਸੀਗੀਆਂ। ਹੁਣ ਮੈਂ ਮੂਹਰੇ ਖੜਾ ਕੇ ਪੱਟਾਂ ਤੇ
ਇਹ ਮੋਰੇ
ਆ ਆ ਬਾਈ
ਚਪੇੜਾ ਮਾਰਦਾ ਜੀ।
ਨੱਚਦਾ ਸੀਗਾ।
ਕੈਰੀ ਕੈਰੀ ਤੂੰ ਹੀ ਪੜ੍ਹ ਲੈ, ਮੈਂ ਨਹੀਂ ਪੜ੍ਹ ਸਕਦਾ ਯਾਰ, ਮੈਂ ਤੇਰੀ ਬੇਇੱਜ਼ਤੀ ਨਹੀਂ ਪੜ੍ਹ ਸਕਦਾ।
ਕਿਹੜੀ ਚੀਜ਼ ਦਾ ਕਿਆ ਉਹ ਇਹਨੇ ਕਰਨਾ ਕੈਰੀ ਵਰਗਾ ਇਹ ਮੂੰਹ ਵਾਲੇ ਨਾਲ ਸੀ।
ਕਿਹੜੀ ਚੀਜ਼ ਦਾ ਕਿਉਂ ਇਹਨੇ ਕਰਨਾ? ਕੈਰੀ ਵਰਗੇ ਕਾਲੇ ਮੂੰਹ ਵਾਲੇ ਨੂੰ ਤਾਂ ਅਸੀਂ ਜਾਣਦੇ ਆਂ, ਅੱਧਾ ਹੀ ਜਾਣਤਾ ਬਾਈ।
ਹੱਥ ਨਾਲ ਸਾਨੂੰ ਪਤਾ ਹੀ ਆ।
ਅੰਬਾ ਹਰਸ਼ ਦਾ ਮਤਲਬ ਇਹ ਕਿਹਾ, ਉਹਨਾਂ ਨੇ ਵਧੀਆ ਤਾਰੀਫ ਕੀਤੀ ਆ, ਤੈਨੂੰ ਕਾਲੇ ਮੂੰਹ ਵਾਲਾ ਕਿਹਾ।
ਇੱਕ ਮਿੰਟ, ਮੇਰੀ ਇੱਕ ਮੇਰੀ
ਇਹ ਕੱਚਾ ਜਿਹਾ ਹੁੰਦਾ ਵਾ।
ਹਾਂ ਹਾਂ ਉਹਨਾਂ ਨੂੰ ਕਿਹਾ ਬਾਈ ਉਹ
ਆਏ ਓਏ ਰੋਣਾ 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 ਰੋਣਾ।
ਬਾਈ ਦਾ ਨਾਮ ਕੀ ਆ?
ਬਾਈ ਨਾ ਹਰਮਨ ਆ।
ਹਰਮਨ ਢਿੱਲੋਂ। ਬਾਈ ਮੈਂ ਤੁਹਾਨੂੰ ਆਹੀ ਗੱਲ ਕਹਿਣਾ, ਜਦੋਂ ਮਰਜ਼ੀ ਆ ਜੀ, ਠੀਕ ਆ? ਨਹੀਂ ਨਹੀਂ ਧਮਕੀ ਨਹੀਂ ਭਰਾ, ਹੱਥ ਹੱਥ ਜੋੜ ਕੇ ਹੱਥ ਜੋੜ ਕੇ ਆਪਣੇ ਭਰਾ ਨੂੰ ਕਹਿੰਦਾ ਹਨਾ, ਹਰਮਨ ਢਿੱਲੋਂ ਆ ਜਿਹੜਾ ਵੀਰੇ ਵੀ ਨਾਲ ਖੜ ਕੇ ਦੇ ਦੀ, ਤੇਰੇ ਨਾਲ ਰੰਗ ਮੇਰਾ ਗੋਰਾ ਹੋਊਗਾ, ਜਿੰਨਾ ਮਰਜ਼ੀ
ਧਮਕੀ ਬਾਈ, ਕੈਰੀ ਕੈਰੀ ਚੱਲ ਵੀ ਖੇਡਦਾ ਦੇਖੋ ਬਾਈ, ਲਾਈਵ ਚੱਲ ਰਿਹਾ ਲਾਈਵ। ਅੱਛਾ ਅੱਛਾ, ਆਏ ਹਾਏ,
ਹਾਏ ਹਾਏ
ਕਰਾ ਬਾਈ।
ਫੇਰ ਮੁੰਡਿਆਂ ਨੂੰ ਫੇਰ ਲਾਉਣੀ ਲਾਉਣੀ, ਪਰ
ਮਾਰ
ਮੁੰਡਿਆਂ ਨੇ ਫੇਰ ਲਾਉਣੀ ਤੋਂ ਬਾਹਰ।
ਮੁੰਡਿਆਂ ਨੂੰ ਫੇਰ ਲਾਉਣੀ ਲਾਉਣੀ।
ਜਿੰਨਾ ਜਿੰਨਾ ਕੁ ਮੁੰਡੇ ਦਾ ਰੰਗ ਗੋਰਾ ਹੋਣਾ ਚਾਹੀਦਾ ਉਨਾ ਕੁ ਹੈਗਾ, ਆਈ ਨਹੀਂ ਵੀ ਕਾਲਾ ਜਾਂ ਸਾਵਲਾ ਰੰਗ ਨਹੀਂ, ਗੋਰਿਆ ਚ ਹੁੰਦਾ।
ਹਾਂ ਚਲੋ ਬਾਈ, ਤੂੰ ਤਾਂ ਸਾਡੇ ਭਰਾ ਕੈਰੀ ਨੂੰ
ਨਾਰਮਲ ਆ,
ਦਿਲ ਤੇ ਲੱਗ ਗਈ ਬਾਈ ਕੈਰੀ ਦੇ, ਬਾਈ ਦਿਲ ਤੇ ਲੱਗ ਗਈ
ਇਮੋਸ਼ਨਲ ਕਰਤਾ ਬਾਹਲਾ ਹੀ ਜ਼ਿਆਦਾ, ਬਾਹਲਾ ਹੀ ਜ਼ਿਆਦਾ।
ਨਾਰਮਲ ਆ।
ਵੀਰੇ।
ਕਿੰਨੇ ਮਿੰਟ ਦਾ ਹੋ ਗਿਆ?
ਬਾਰਾਂ ਮਿੰਟ ਵੀਰੇ,
ਬਾਹਲਾ ਇਮੋਸ਼ਨਲ ਹੋ ਗਿਆ
ਹਾਂ ਬਾਈ,
ਬਾਰਾਂ ਮਿੰਟ ਚ ਜਲੀਲ
ਸਾਲਾ।
ਮੈਂ ਤੇ ਬੁੱਟਰ ਦੋਨੇ ਜਣੇ ਖੜੇ ਆ।
ਕਰਤਾ,
ਆਹ ਦੇਖ
ਲੈ ਦੱਸੋ ਦੱਸ ਦੋ।
ਬਾਰਾਂ ਮਿੰਟ ਚ ਜਲੀਲ ਬਾਈ। ਸੌ ਕੈਰੀ ਜ਼ਿਆਦਾ ਗੋਰਾ।
ਵਾਹ ਠੀਕ ਆ, ਮੇਰਾ ਭਰਾ ਗੋਰਾ ਯਾਰ, ਮੈਨੂੰ ਤਾਂ ਆਪ ਨਹੀਂ ਵਧੀਆ ਲੱਗਾ ਯਾਰ।
ਰੰਗ ਨਹੀਂ ਆਪਣਾ ਕਾਲਾ ਇਹਦਾ ਬਾਈ, ਇਹ ਦਾੜੀ ਦੂੜੀ ਕਟਾ ਕੇ ਹੋਰ ਗੋਰਾ ਨਿਕਲਣਾ, ਜਾਤੀ ਵਾਲੀ ਆ ਮੂੰਹ ਤੇ।
ਅੱਛਾ ਸਾਡੇ ਦਾੜੀ ਹੈ ਨਹੀਂ ਹਨਾ।
ਤੇਰੇ ਆਹ ਚੀਜ਼ਾਂ ਤੇ ਰਹਿ ਮੇਰੇ ਇੱਥੇ ਤੱਕ ਵਾਲ ਆ ਜਾਂਦੇ, ਤਾਂ ਹੀ ਮੈਂ ਵੀਰੇ ਕਟਾਉਂਦਾ ਵੜਾਉਂਦਾ ਸਿੱਧੀ ਰਹਿੰਦਾ, ਮੇਰੇ ਦਾੜੀ ਵਾਲੀ ਛੇਤੀ ਆ ਜਾਂਦੀ ਆ।
ਠੀਕ ਆ ਠੀਕ ਠੀਕ ਆ ਬਾਈ ਜੀ। ਹਾਂ ਤੂੰ ਕੋ ਕਲੀਅਰ ਤਾਂ ਨਹੀਂ ਕਰਨਾ ਆਪਦਾ? ਕਰਦੇ ਜੇ ਕਰਨਾ ਤਾਂ ਬਾਈ ਨਾ ਕਿਹਾ ਕਰੋ ਯਾਰ ਇਹਨੂੰ, ਠੀਕ ਆ।
ਇੱਕ ਮਿੰਟ ਮੜਾ ਫੋਨ ਆਦਾ, ਹੁਣ ਦਿਖਾਈ ਦੇ ਬੀਪੀਆਂ ਤਾਂ ਨਹੀਂ ਲੱਗਿਆ।
ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਓਏ ਮੁੱਕ ਵੀ ਗਿਆ, ਹੋਰ ਕੋਲ ਆਪੇ ਕੋ ਫਿਰ ਪੁੱਛ ਆ ਬਲੌਗ ਹੁੰਦਾ ਯਾਰ, ਦੱਸ ਇਹਨੂੰ ਬੜਾ ਯਾਰ।
ਪੁੱਛਣਾ ਬਣ ਕੋ ਬਾਈ।
ਅੱਛਾ ਬੁੱਟਰ ਇਹ ਕੈਰੀ ਦੀ ਤੇ ਬੇਇੱਜ਼ਤੀ ਜੀ ਕਰਕੇ ਤੇ ਬਸ ਉਹਦੇ ਬਾਅਦ ਵਲੌਗ ਵੀਰੇ ਕਵਰ ਵੀ ਕਰ ਵੀਰੇ।
ਆਹੋ ਹਾਂ, ਮੈਂ ਵੀ ਉਹੀ ਕਹਿੰਦਾ ਵੀਰੇ, ਕਵਰ
ਅਮਨ ਬਾਈ ਕੋਈ ਕੁਐਸਚਨ ਹੈਗਾ ਤੇਰੇ ਕੋਲੇ
ਹਾਂ,
ਮੈਨੂੰ ਸਫਾਈ ਦਾ
ਕਿਉਂ ਇਹਨੇ?
ਕੈਰੀ ਕੋਲ ਇਹੋ ਜਿਹੀ ਰੰਗ ਕਾਹਤੋਂ ਆ ਪਜਾਮਿਆਂ ਦੇ, ਹਰਾ, ਲਾਲ,
ਮੌਕਾ ਦਿਓ
ਹਾਂ ਬਾਈ ਇਹ ਦੱਸ ਤੂੰ
ਪੀਲਾ?
ਬਾਈ। ਮੇਰੇ ਨਾਲ ਨਾ ਜਿੱਦੇ ਮੈਂ ਲੈਣ ਗਿਆ ਸੀਗਾ ਪਜਾਮੇ, ਮੇਰੇ ਨਾਲ ਇੰਨੇ ਸੂਝਵਾਨ ਬੰਦੇ ਸੀਗੇ ਬਾਈ ਦੋ, ਉਹਨਾਂ ਨੇ ਮੈਨੂੰ ਆਹੀ ਗੱਲ ਕਹੀ ਆ,
ਯਾਰ। ਅੱਛਾ ਦੱਸੀ ਠੀਕ ਆ, ਤੈਨੂੰ ਸਲਾਹ ਦੇਤੀ ਤੈਨੂੰ।
ਜਦੋਂ ਲੈਣ ਗਿਆ ਸੀ ਨਾ,
ਬਾਬਾ ਇਹ ਤਾਂ ਬੜਾ ਸੋਹਣਾ ਲੱਗਣਾ।
ਉਹ ਉਹ ਉਹਦੀ ਗੱਲ ਸੁਣ, ਉਹ ਕਹਾਣੀ ਉਹ ਸੁਣਾ ਤੇ ਚੁਟਕਲਾ ਸੁਣਾ।
ਜਦੋਂ ਇਹ ਲੈਣ ਗਿਆ ਸੀ ਨਾ, ਉਦੋਂ ਦੀ ਮੰਮੀ ਨਾਲ ਲੰਘ ਗਈ ਸੀ, ਐਵੇਂ ਜੇ ਰੰਗ ਦਵਾ ਲਿਆ।
ਜਿਹੜੀ ਇਹ ਵੀਡੀਓ ਬਣਾਉਂਦੇ ਆ, ਕਿੰਨੇ ਮੈਗਾ ਪਿਕਸਲ ਚ ਬਣਦੀ ਆ?
ਭਾਜੀ ਭਾਜੀ ਬੜਾ ਔਖਾ ਕੁਐਸਚਨ ਪੁੱਛ ਲਿਆ। ਫੋਰ ਕੇ ਜਮਾਂਦੀ ਆ ਭਾਜੀ, ਇਦਾਂ ਪਤਾ ਮੈਨੂੰ।
ਓਏ ਉਦਾਂ ਇਨਸਾਨ ਦੀਆਂ ਉਦਾਂ ਉਦਾਂ ਇਨਸਾਨ ਦੀਆਂ ਬਈ ਅੱਖਾਂ ਕਿੰਨੇ ਮੈਗਾਪਿਕਸਲ ਦੀਆਂ ਹੁੰਦੀਆਂ ਵਾ?
ਬਾਰਾਂ ਸੌ ਅੱਛਾ ਪੰਜ ਸੌ ਮੇਰੇ ਦੁੱਗਣੀਆਂ ਨਾ ਫਿਰ।
ਪੰਜ ਸੌ ਛਿਹੱਤਰ, ਛਿਹੱਤਰ ਨਹੀਂ ਹਾਂ ਨਹੀਂ ਪੰਜ ਸੌ ਛਿਹੱਤਰ ਦੀਆਂ ਤੇ
ਮੈਂ ਕਿਹਾ ਪੈਂਤੀ ਸੌ।
ਮੈਂ ਅਠਾਰਾਂ ਸੌ।
ਬੁੱਟਰ ਦੀਆਂ ਕਿੰਨੀਆਂ ਬਾਈ? ਜੇ
ਮੇਰੀਆਂ ਮੇਰੇ ਕਿੰਨੀਆਂ ਹੁੰਦੀਆਂ ਨਾਰਮਲ?
ਪੰਜ ਸੌ ਛਿਹੱਤਰ
ਪੰਜ ਸੌ ਛਿਹੱਤਰ। ਮੇਰੀਆਂ ਦੋ ਸੌ ਪਝੱਤਰ ਰਹਿ ਗਈਆਂ ਹੋਣੀਆਂ।
ਇਹਦੇ ਹੋਣੀਆਂ ਸਾਢੇ ਸੱਤ ਹੋਣੀਆਂ, ਸਾਢੇ ਸੱਤ।
ਆ ਬਾਈ ਲੱਗ ਆ ਮੇਰੀ ਅੱਖਾਂ ਇਹਦੇ ਕੋਲ ਆ ਬਾਈ, ਬਸ ਤਿੰਨ ਸੌ ਜਾਂ ਦੋ ਸੌ ਰਹਿ ਗਈਆਂ ਹੋਣੀਆਂ ਬਾਈ।
ਨਹੀਂ ਨਾਰਮਲ ਆ ਯਾਰ, ਮੈਨੂੰ ਤਾਂ ਬਹੁਤ ਸੋਹਣੀ ਲੱਗਦਾ।
ਬਰੇ ਉਹਨੇ ਅੱਖਾਂ ਲਾ ਕੇ ਨਾ ਮੈਨੂੰ ਹੋਰ ਹੀ ਦਿਖਣ ਲੱਗ ਗਿਆ, ਅੱਖਾਂ ਤੇ ਜ਼ੋਰ ਜਿਹਾ ਪੈਣ ਲੱਗ ਗਿਆ।
ਕਿਉਂਕਿ ਇਹ ਹੁੰਦਾ ਵਾ ਹੁੰਦਾ ਵਾ ਐਨਕਾਂ ਲਾਉਂਦੇ ਆ, ਕਿਸੇ ਦੀ ਵੀ ਲਾਉਂਦੇ ਆ, ਲਾਉਣੀਆਂ ਚਾਹੀਦੀਆਂ।
ਉਹ ਰਹਿਣ ਦੇ ਓਏ।
ਮੈਂ ਤੁਹਾਨੂੰ ਸਮਝਾ ਰਿਹਾ ਬਾਈ ਇਹ, ਪਰ ਹਟ ਨਹੀਂ ਰਿਹਾਗਾ, ਪੰਗੇ ਲੈ
ਲਾ ਦੇ।
ਇਹਨੇ ਅੰਨਾ ਹੋਣਾ ਸਾਲੇ ਨੇ
ਰਿਹਾ ਵਾ ਇਹ।
ਦੱਸ ਦੇ ਬਾਈ ਕਮੈਂਟਾਂ 'ਚ, ਫਰੇਮ ਮੈਂ ਵੀ ਬਣਾ ਲਿਆ ਇਹ ਆ ਯਾਰ।
ਦੱਸੀਓ ਤੈਨੂੰ ਇਹਨਾਂ ਰਿੰਗ ਲਾਈਟਾਂ ਇੱਧਰ ਉੱਧਰ ਦਿਖਦੀਆਂ ਵਾ ਹੈਗੀ ਆ ਨਾ?
ਪਹਿਲਾਂ ਹੀ ਸਾਲਾ ਇਹੋ ਜਿਹਾ ਤੋਂ।
ਅੱਖਾਂ ਨੂੰ ਹੋਰ ਹੀ ਹੁੰਦਾ ਲਾ ਕੇ।
ਇਹ ਇਹ ਲਾਈ ਬੈਠਾ, ਮੈਨੂੰ ਉਹੀ ਕਹਿ ਰਿਹਾ ਵਾ।
ਜ਼ੋਰ ਬੋਲਾ ਦਾ ਅੱਖਾਂ ਦਾ।
ਹਾਂ,
ਤੇ ਇਹਦੀਆਂ ਇਹਦੀਆਂ ਵੀ ਇੰਨੀ ਖਰਾਬ ਹੋਣੀ ਆ ਹਾਲੇ ਦੀ।
ਇਹਨੂੰ ਪੁੱਛੋ ਇੱਕ ਕੁਐਸਚਨ।
ਮੈਨੂੰ
ਬਈ ਮੈਂ ਇੱਕ ਕੁਐਸਚਨ ਪੁੱਛਣਾ ਚਾਹੁੰਦਾ ਪਹਿਲਾਂ ਬੁੱਟਰ ਤੋਂ ਬਈ, ਮੈਂ ਕਰਦਾ ਯਾਰ ਸਹੀ ਤਰ੍ਹਾਂ
ਹਾਂ, ਇੱਕ
ਸਹੇਲੀ ਸੂਲੀ ਵਾਲਾ ਨਾ
ਨਾਲ,
ਨਹੀਂ ਨਹੀਂ ਨਹੀਂ,
ਪੁੱਛੋ ਭਰਾ, ਹੋ ਗਿਆ।
ਕੈਰੀ ਕੈਰੀ ਚੱਕ ਦੇ, ਕੈਰੀ ਕੈਰੀ ਚੱਕ ਦੇ
ਸਹੀ ਤਰ੍ਹਾਂ ਨਾਲ, ਸਹੀ ਤਰ੍ਹਾਂ ਨਾਲ ਮੈਂ ਕਿਉਂ
ਪੁੱਛੋ ਪੁੱਛੋ ਪੁੱਛੋ।
ਭੈਣ, ਮੇਲਾ ਲੁੱਟ ਲਾ ਕੈਰੀ,
ਕਰਨਾ ਚਾਹੁੰਦਾ ਵੀਰੇ।
ਹਾਂਜੀ ਹਾਂਜੀ, ਪੁੱਛੋ ਜੀ, ਪੁੱਛੋ।
ਮੇਲਾ ਲੁੱਟ ਲਾ।
ਮੈਂ ਦੇਖਦਾ ਯਾਰ ਬੁੱਟਰ ਬਹੁਤ ਜ਼ਿਆਦਾ એનર્ਜੀ ਦੇ ਵਿੱਚ ਰਹਿੰਦਾ ਹਨਾ, ਹਰ ਟਾਈਮ ਜਦੋਂ ਮਰਜ਼ੀ ਦੇ ਲਓ એનર્ਜੀ ਦੇ ਵਿੱਚ ਫੁੱਲ ਹੁੰਦਾ, ਪਰ ਜਦੋਂ ਵੀ ਚੈਲੰਜ ਦੇ ਵਿੱਚ ਆਉਂਦਾ ਯਾਰ ਤੂੰ એનર્ਜੀ ਡਾਊਨ ਕਾਹਤੋਂ ਹੋ ਜਾਂਦੀ ਆ?
ਹਾਂਜੀ, ਮੈਂ ਸਮਝ ਗਿਆ ਤੂੰ ਕੀ ਕਹਿਣਾ ਚਾਹੁੰਦਾ, ਮੈਂ ਸਮਝ ਗਿਆ। ਓਏ ਤੁਸੀਂ ਉਸਤਾਦ ਬੰਦੇ ਹੋ ਭਾਜੀ ਤੁਸੀਂ, ਮੈਂ ਜਿੱਤ ਹੀ ਨਹੀਂ ਸਕਦਾ ਤੁਹਾਡੇ ਤੋਂ।
ਉਹ ਸਾਰੀ એનર્ਜੀ ਤੇਰੇ ਛਿੱਤਰ ਮਾਰਨ ਚ ਲੱਗ ਜਾਂਦੀ ਉਹਦੀ।
ਇਹ ਤਾਂ ਇਹ ਤੋਂ ਵੀ ਹਾਰ ਜਾਂਦਾ ਵੀਰੇ ਤੂੰ, ਏਕਮ ਤੱਕ ਤਾਂ ਤੂੰ ਹਾਰ ਜਾਂਦਾ, ਤੂੰ ਹਰਸ ਤੋਂ ਹਾਰ ਜਾਂਦਾ।
ਸਹੀ ਕਿਹਾ। ਏਕਮ ਤਾਂ ਨਹੀਂ ਆ ਰਿਹਾ ਯਾਰ, ਏਕਮ ਤਾਂ ਕਿੱਥੇ ਆ?
ਹਾਰੇ ਆ ਮੈਗੀ ਵਾਲੇ ਚ,
ਉਹ ਵੀਰੇ ਬਸ ਕਰ ਮੈਗੀ ਦੇ ਵਿੱਚ
ਓਏ
ਮੈਗੀ ਵਾਲੇ
ਓਏ
ਕਿੱਥੇ ਆ ਰਿਹਾ?
ਚ, ਮੈਗੀ ਵਾਲੇ
ਧੱਕੇ ਨਾਲ
ਗੱਲ ਸੁਣ,
ਚ।
ਹਰਾ ਦਿੰਦੇ ਬਾਈ ਇਹ।
ਜਿਹੜਾ ਬੁੱਟਰ ਉਹ ਸਿਰਫ ਈਟਿੰਗ ਚੈਲੰਜ ਵਿੱਚ ਹਾਰਿਆ ਹੋਇਆ ਜਾਂ ਜ਼ਿੰਦਗੀ ਤੋਂ ਹੀ ਹਾਰਿਆ ਹੋਇਆ ਬੰਦਾ?
ਨਹੀਂ ਭਾਜੀ, ਜ਼ਿੰਦਗੀ ਤੋਂ ਨਹੀਂ ਹਾਰੇ ਫਿਲਹਾਲ, ਕਿਉਂਕਿ ਹਰਸ਼ ਭਰਾ ਜਿਹੜਾ ਜਿ- ਜਿਨ੍ਹਾਂ ਦੇ ਭਰਾ ਹੀ ਇੰਨੇ ਤਕੜੇ ਆ ਨਾ, ਭਰਾ ਦੇਖੋ ਜਿਹੜਾ ਹਰਸ਼ ਭਰਾ ਵੀਰੇ ਮੇਰੇ ਨਾਲ ਖੜਦਾ, ਮੈਂ ਬਾਈ ਹਾਰ ਸਕਦਾ ਜ਼ਿੰਦਗੀ ਤੋਂ ਨਹੀਂ ਹਾਰ ਸਕਦਾ।
ਸ਼ੱਕ ਅਗਾ ਸਾਲਾ ਜਾਣ ਕੇ ਜਾਣ ਕੇ। ਮੈਂ ਮੈਂ ਅਸੀਂ ਅਸੀਂ ਤਾਂ ਭਰਾ ਹੈ ਹੀ ਨਹੀਂ, ਅਸੀਂ ਅਸੀਂ ਤਾਂ ਹੈ ਹੀ ਨਹੀਂ ਭਰਾ, ਅਸੀਂ ਤਾਂ ਹੈ ਹੀ ਨਹੀਂ ਭਰਾ,
ਇਹ ਬਾਈ ਆਫ ਇਹ ਬਾਈ ਆਫ
ਸੋ ਖਾਦੀ ਹੋਈ ਆ ਬੁੱਟਰ ਕਹਿ ਵੀ ਹਾਰਿਆ,
ਅਸੀਂ ਤਾਂ ਭਰਾ ਹੈ ਹੀ ਨਹੀਂ ਵੀਰੇ।
ਕੈਮਰਾ ਕਹਿ ਰਿਹਾ ਨਾ, ਸੋ ਖਾਦੀ ਹੋਈ ਆ, ਸੋ ਖਾਦੀ ਹੋਈ ਹਾਰ ਨਹੀਂ ਹਾਰਦਾ।
ਉਹ ਜਾ ਤੂੰ, ਅਸੀਂ ਤਾਂ ਭਰਾ ਹੈ ਹੀ ਨਹੀਂ, ਹਾਰੇ ਹੋਏ ਬੰਦੇ ਦੇ ਭਰਾ ਨਹੀਂ ਹੈਗੇ ਵੀਰੇ। ਹਾਰੇ ਹੋਏ ਬੰਦੇ ਕੱਢ ਗਿਆ, ਕੱਢ ਗਿਆ, ਕੱਢ ਗਿਆ, ਹੁਣ ਦੇਗਾ, ਕੱਢ ਗਿਆ, ਕੱਢ ਗਿਆ ਬੁੱਟਰ। ਓਏ ਕਿਉਂ ਨਹੀਂ ਆਇਆ ਬਾਈ, ਕਿਉਂ ਨਹੀਂ ਆਇਆ ਬਾਈ?
ਕੀ ਹੋ ਗਿਆ, ਕੀ ਹੋ ਗਿਆ? ਦੇਖੋ ਬਾਈ, ਜਿੰਨਾ ਇਹ ਭਰਾ ਇੰਨੇ ਘੈਂਟ ਆ ਬੈਠਾ ਬਾਈ ਆਫ ਕੈਮਰਾ ਨਾ, ਮੈਂ ਜ਼ਿੰਦਗੀ ਤੋਂ ਹਾਰ ਸਕਦਾ।
ਦੇਖ ਲਓ ਬਾਈ, ਆਪ ਹੀ ਕੁੱਟ ਕੇ ਆਪ ਹੀ ਲਾਲ ਹੋ ਗਿਆ ਬਾਈ, ਦੇਖੋ।
ਭਰਾ ਤੇਰਾ ਗਾਲ ਮਾਰ ਕੇ ਨਾ ਚੁੱਕ ਪਾਦੀ ਆ ਜੇ ਕਹਿੰਦਾ ਭਰਾ ਕਰਦੀ ਗਾਲ ਆ।
ਝੱਗ ਬਾਈ ਪੈ ਗਈ ਤਾਂ ਕਢਾ ਲਿਆ ਜਾ ਕੇ। ਓ ਬਾਈ, ਇਹ ਸੀਗੇ ਆਪਣੇ ਅੱਜ ਦੀ ਘੈਂਟ ਵੀਡੀਓ ਦਾ। ਇਦਾਂ ਦੀ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਆ subscribe. Bye bye, love you ਸਾਰਿਆਂ ਨੂੰ।